ਤਾਂ ਆਪਾਂ ਪਹੁੰਚ ਗਏ ਆ ਗਾਇਜ਼। ਸਰ ਨੇ ਗੱਡੀ ਤੇ ਆਏ ਆ, ਅਸੀਂ ਮੋਟਰਸਾਈਕਲ ਤੇ ਆਏ ਆ।
ਹਾਂ
ਗੱਡੀ ਨਾਲ ਜ਼ਿਆਦਾ ਮਜ਼ਾ ਆਉਂਦਾ ਮੋਟਰਸਾਈਕਲ ਤੇ, ਆਸਾ ਪਾਸਾ ਸਾਰਾ ਦਿਖਦਾ।
ਹਾਂ ਆਉਂਦਾ ਮਜ਼ਾ ਤੁਹਾਨੂੰ। ਚਲੋ ਆ ਕੀ ਡਿੱਗਿਆ ਵਾ ਬੰਦ ਦੇਖ ਤਾਂ ਲੈ ਕੀ ਆ ਭਰਾਵਾ, ਅੱਜ ਕੱਲ ਤਾਂ ਕੋਈ ਕੁਛ ਡਿੱਗਦਾ ਵਾ, ਡਰ ਹੀ ਲੱਗਦਾ।
ਕੋਈ ਨਾ ਉਹ ਨਹੀਂ ਉੱਤੋਂ ਥੋੜੀ ਏਦਾਂ। ਓਏ ਦੇਖੋ, ਡਰੋਨ ਡਿੱਗ ਗਿਆ।
ਤੂੰ ਦੇਖ ਤਾਂ ਲੈ ਕੀ ਡਿੱਗਿਆ ਵਾ। ਲੈ ਪੁੱਛਦੇ ਸੀਗੇ ਅੱਖਾਂ ਤੇ ਲਾ ਸਕਦੇ ਆਹ ਦੇਖੋ ਮੈਂ ਅੱਖਾਂ ਤੇ ਲਾਇਆ।
So hey guys, welcome back to my channel Aman Cheema vlogs ਤੇ ਤੁਹਾਡਾ ਸਵਾਗਤ ਹੈ। ਕੀ ਹਾਲ ਹੈ ਜੀ ਸਾਡਾ? ਠੀਕ ਠਾਕ ਹੋ ਗਏ? ਤੁਹਾਡੀ ਦੁਆ ਪਰ ਨਾ ਅਸੀਂ ਬਿਲਕੁਲ ਠੀਕ ਹੈ। ਤਾਂ ਸੋ ਗਾਇਸ, ਤੁਸੀਂ ਸੋਚਦੇ ਹੋਵੋਗੇ ਮੈਂ ਨਾ ਸੋਹਣਾ ਕਿਉਂ ਬਣਿਆ ਵਾ। ਸੋਹਣਾ ਹੈਗਾ ਵਾ ਤਾਂ ਬਣਿਆ ਵਾ।
ਤੇ ਗਾਇਜ਼, ਤੁਹਾਨੂੰ ਆਪਾਂ ਦੱਸਾਂਗੇ ਅਗਲੇ ਵਲੌਗ 'ਚ ਵੀ ਆਪਾਂ ਕਿੱਥੇ ਚੱਲੇ ਆ।
ਇਹ ਅਸੀਂ ਅਗਲੇ ਵਲੌਗ 'ਚ ਦੱਸਾਂਗੇ ਅਸੀਂ ਕਿੱਥੇ ਚੱਲੇ ਆ। ਤੇ ਫਿਲਹਾਲ ਮਤਲਬ ਅਸੀਂ ਕਮੈਂਟਾਂ ਦਾ ਵਲੌਗ ਬਣਾ ਰਹੇ ਆ, ਉਹਦੀ ਉਹ ਸ਼ੁਰੂ ਕਰ।
ਕੀ ਕਰਾਂ, ਕੀ ਕਰਾਂ?
ਚਲੋ ਚਲੋ ਚਲੋ,
ਚੈਨਲ ਕੀ ਦਾ ਸੀ?
ਮੈਂ ਕਹਿਣ ਲੱਗੀ ਸੀ ਚੈਨਲ ਇਹਦੇ ਤੇ ਮੈਂਸ਼ਨ ਕਰ ਦਿਆਂ।
ਚਾ ਇੱਕ ਮਿੰਟ, ਚਲੋ ਸਟਾਰਟ। ਬੋਲੋ ਬੋਲੋ
ਨਹੀਂ, ਕਾਹਦੇ ਚ ਬੋਲਦੇ ਪਏ ਇਹ?
ਨਾਰਮਲੀ
ਬੋਲੋ।
ਬਲੀਚ ਲਈ, ਬਲੀਚ ਲਈ।
ਹਾਂ ਹਾਂ, ਬੋਲੋ, ਸਟਾਰਟ ਵੀਡੀਓ ਕਰਦੀ।
ਤੇ ਫੁੱਲ ਵੀਡੀਓ ਆਪਣੇ YouTube ਤੇ ਜਾ ਕੇ ਦੇਖ ਸਕਦੇ ਹੋ, ਲਿੰਕ ਬਾਇਓ ਵਿੱਚ ਦਿੱਤਾ ਹੋਇਆ ਹੈ ਕਿ ਕੌਣ ਕੌਣ ਲਗਾ ਸਕਦਾ ਹੈ ਤੇ ਇਹਦਾ ਕੋਈ ਸਾਈਡ ਇਫੈਕਟ ਤੇ ਨਹੀਂ। ਸਾਰਾ ਕੁਝ ਆਪਾਂ ਵੀਡੀਓ 'ਚ ਦੱਸ ਚੁੱਕੇ ਆ ਤੇ ਸਾਰੇ ਜਣੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। Bye bye.
ਵੈਸੇ ਗਾਇਸ, ਗੱਡੀ 'ਚ ਹੀ ਬੈਠੇ ਆ ਨੇ।
ਗੱਡੀ 'ਚ ਬੈਠ
ਸੋ ਗਾਇਸ, ਆਪਾਂ ਤਿਆਰ ਹੋ ਕੇ ਨਿਕਲ ਚੁੱਕੇ ਆ। ਸਾਰੀ ਫੈਮਿਲੀ ਦੇਖ ਲਓ, ਆਪਣੇ ਦੋ ਬੰਦੇ ਨਹੀਂ ਅੱਜ ਆਏਗੇ।
ਆਏ ਆਏ ਆਓ ਦੇਖੋ
ਉਹ ਮੋਟਰਸਾਈਕਲ, ਆਹ ਦੇਖੋ, ਇਹ ਆਹ ਦੇਖੋ, ਉਹ ਦੇਖੋ, ਉਹ ਆਂਦੇ ਆ। ਇਹਨਾਂ ਨੂੰ ਆਪਾਂ ਅਲੱਗ ਕਰਤਾ।
ਹਾਏ ਨਹਿਰ ਕਿੱਡੀ ਚੱਲਦੀ ਓਏ।
ਮਾਰ ਲੱਕ ਤੇ ਚੁੱਪੀ।
ਇਹ ਨਹਿਰ ਏਦਾਂ ਹੀ ਭਰੀ ਰਹਿੰਦੀ ਹਰ ਵੇਲੇ।
ਤੇ ਚਲੋ ਗਾਇਸ, ਆ ਦੇਖ ਲਓ ਗਾਇਸ ਨਹਿਰ। ਤੁਸੀਂ ਕਦੀ ਨਹਿਰ ਨਹੀਂ ਦੇਖੀ?
ਨਹਿਰ ਨਹੀਂ ਦੇਖੀ।
ਸਾਨੂੰ ਵੀ ਦੇਖ ਲਓ ਜਦੋਂ ਸਾਨੂੰ ਵੀ ਨਹੀਂ ਦੇਖਿਆ।
ਇਹ ਕਿਹੜਾ ਪਿੰਡ ਆ ਗਿਆ?
ਹੂੰ ਕਿਹੜਾ ਪਿੰਡ ਆ?
ਆ ਕਿਹੜਾ ਪਿੰਡ ਆ ਭਾਈ?
ਕਬੱਡੀ ਆ, ਕਬੱਡੀ।
ਕਬੱਡੀ ਹੈ, ਕਬੱਡੀ ਕਬੱਡੀ। ਹਾਂ ਉਧਰ ਨਹਿਰ ਆ ਗਈ।
ਹਾਂ, ਇਦਾਂ ਨਹਿਰ ਆ ਗਈ, ਦੇਖ ਲਓ ਗਾਇਸ, ਨਹਿਰ ਨਹੀਂ ਦੇਖੀ ਤੁਸੀਂ?
ਕਿੰਨਾ ਸੋਹਣਾ ਵਿਊ ਆ।
ਯੈਸ। ਹਾਏ, ਪਾਣੀ ਕਿੰਨਾ ਸੋਹਣਾ ਵਾ, ਹਨਾ? ਆਹ ਪਾਣੀ ਕਿੰਨਾ ਸੋਹਣਾ ਵਾ ਉਹਦੇ ਉਹਦੇ
ਲੈ ਚੱਲੀਏ ਘਰੇ,
ਬੁੱਕਾ ਚ ਮਾੜਾ ਮਾ ਬੈੱਡ ਹੀ ਲਾ ਲਓ ਇੱਥੇ।
ਗੱਡੀ ਭਰ ਕੇ ਲੈ ਚੱਲੇ।
ਆਹੋ, ਬੈੱਡ ਚੱਕ ਫੇਰ ਨਹੀਂ ਆਪਾਂ ਦੇਖਦੇ ਜੇ ਗੱਡੀ ਚ ਭਰ ਲਿਆ ਪਾਣੀ ਤੇ ਪਾਣੀ ਦਿਖੂਗਾ। ਹੂੰ ਆਏ ਉਹ ਦੇਖੋ ਆਪਣੇ ਬੰਦੇ ਦੇ ਬੰਦੇ।
ਮੰਨੂ ਵਿਚਾਰੇ ਦੀ ਸ਼ੀਸ਼ੇ 'ਚ ਬਾਂਹ ਦੇ ਦੇ।
ਮੰਨੂ ਦੀ ਸ਼ੀਸ਼ੇ ਚ।
ਮੰਨੂ ਵਿਚਾਰੀ ਫੱਟੜੀ ਰਹਿੰਦੀ ਆ।
ਮੰਨੂ, ਮੰਨੂ ਕੀ ਹੋ ਗਿਆ? ਮੰਨੂ ਇੱਧਰ ਹੈਲੋ ਗਾਇਸ ਕਰਦੇ, ਹੈਲੋ ਗਾਇਸ।
ਕੋਈ ਕੰਮ ਕਰਨਾ ਹੋਵੇ ਮੰਨੂ ਤੇ ਸੱਟ ਮਾਰ ਦਿੰਦੇ ਆ ਵਿਚਾਰੀ ਦੇ।
ਮੰਨੂ, ਮੰਨੂ ਆ ਦੇਖ, ਹੈਲੋ ਗਾਇਸ ਕਰਦੇ, ਹੈਲੋ ਗਾਇਸ,
ਇੱਧਰ ਕਰਦੇ ਮੈਨੂੰ।
ਹੈਲੋ ਗਾਇਸ। ਕਿੱਥੇ ਚੱਲਦੇ ਪਏ ਹੋ? ਕਿੱਥੇ ਜਾਂਦੇ ਪਏ ਹੋ?
ਰਾੜਾ ਸਾਹਿਬ ਕਹਿ
ਬਾਬਾ ਜੀ ਦੇ।
ਲਾਲਾ ਜੀ ਕਿੰਨਾ ਸੋਹਣਾ ਕਹਿੰਦੀ ਲਾਲਾ ਜਾ।
ਬਾਬਾ ਜੀ ਦੇ ਚੱਲੇ। ਅਹ ਵਿਚਾਰੀ ਨੂੰ ਜੂਸ ਲੈ ਕੇ ਦਿੱਤਾ, ਫਿਰ ਉਹ ਦੇਖ ਪੀਤਾ ਵੀ ਨਹੀਂ, ਫਿਰ ਰੋ ਰੂ ਕੇ ਚੁੱਪ ਕਰ ਗਈ ਵਿਚਾਰੀ।
ਹਾਂ,
ਮੈਨੂੰ ਬਾਂਹ ਕਿਹਨੇ ਦਿੱਤੀ ਸੀਗੀ?
ਕਮਾਣੇ ਦੀਦੀ ਨੇ,
ਹੈ ਉਹਨੂੰ
ਚਾਚੂ ਨੇ।
ਚਾਚੂ ਤਾਂ ਗੱਡੀ 'ਚ ਹੀ ਹੈ ਨਹੀਂ ਸੀ, ਥੱਲੇ ਉਤਰੇ ਸੀ ਚਾਚੂ।
ਚਾਚੂ ਤਾਂ ਤੇਰੇ ਲਈ ਜੂਸ ਲੈ ਕੇ ਆਏ ਨੇ।
ਚਾਚੂ ਰੋਈ ਅਸਲ ਤੇ ਤਾਂ ਵਾ ਤੁਸੀਂ ਲੈ ਕੇ ਨਹੀਂ ਗਏ ਕਿ
ਉਹ ਬਾਹਰ ਕੱਢ ਕੇ ਬਹਿੰਦੀ ਹੋਣੀ ਆ, ਮੈਨੂੰ ਵੀ ਬਾਹਰ ਲੈ ਕੇ ਚੱਲੋ।
ਹਾਂ, ਉਹ ਇਹ ਤਾਂ ਪਹਿਲਾਂ ਨਹੀਂ ਜਾਂਦੀ।
ਇਹਨੂੰ ਇਹ ਆ ਚਾਚੇ ਨੇ ਬਾਹ ਦੇਤੀ।
ਤੁਸੀਂ ਜੀ ਤੁਸੀਂ ਸ਼ੀਸ਼ਾ ਚੜਾ ਦੋ।
ਇਹ ਨਹੀਂ ਪਤਾ ਮਾੜੇ।
ਇਹਨੂੰ ਇਹ ਚਾਚਾ ਚੜਾਉਂਦਾ ਸੀ ਜਿਹੜਾ ਚਾਚੇ ਨੇ ਬਾਹ ਦੇ।
ਹਾਂ, ਇਹਨੂੰ ਐ ਲੱਗਿਆ ਨਾ ਵੀ ਬਾਹਰ ਜਾ ਕੇ ਚਾਚੇ ਨੇ ਚੜਾਤੀ ਕਿਤੇ, ਸ਼ੀਸ਼ਾ ਚੜਾਤਾ ਬਾਹਰ ਜਾ ਕੇ। ਇਹਨੂੰ ਐ ਨੀ ਨਾ ਪਤਾ ਹਥਿਆਰ ਤਾਂ ਇੱਧਰ ਮਾੜੇ ਦੇ ਹੱਥ 'ਚ।
ਹਾਂ ਹਾਂ,
ਗਾਈਜ਼, ਇਹ ਬਹੁਤ ਕੁੜੀਆਂ ਖਰਾਬ ਐ ਸਾਡੀਆਂ, ਸਾਰਾ ਦਿਨ ਏਦਾਂ ਹੀ ਲੜਦੀਆਂ ਰਹਿੰਦੀਆਂ।
ਆਹ ਕੁੜੀ ਸਭ ਤੋਂ ਵੱਧ ਖਰਾਬ ਵਾਲੀ ਕੁੜੀ
ਵਿਚਾਰੀ ਟਿੱਡੀ ਜੀ ਦੇਖਦਾ ਐਵੇਂ।
ਫੱਟੜ ਕਰਤੀ ਵਿਚਾਰੀ।
ਪਰਸੋਂ ਕੱਲ ਉਹਦੇ ਪਹਿਲਾਂ ਉਂਗਲ ਵੱਢਤੀ,
ਏਸੀ ਆਇਆ ਗਾ, ਉਂਗਲ ਵੜਤੀ।
ਚਾਚੂ ਨੇ
ਏਸੀ ਆਇਆ ਤਾਂ ਉਂਗਲ ਵੱਢੀ ਗਈ। ਸਹੀ ਗੱਲ ਹੈ।
ਪਹਿਲਾਂ ਵਾਲੇ ਦਿਨ ਕਰਦ ਮਾਰ ਲਈ ਸੀ। ਕੀ ਹੋਇਆ ਮੰਨੂ?
ਇਹਦੇ ਤੇ ਗ੍ਰਹਿ ਚੱਲਦੇ ਆ।
ਕੀ ਹੋਇਆ ਮੰਨੂ? ਕੀ ਕਹਿੰਦੀ ਪਈਆਂ?
ਕਹਿੰਦੇ ਚਾਚੂ ਨੇ ਹੀ ਦਿੱਤੀ ਆ ਮਾਂ।
ਬਸ ਚਾਚੂ ਤਾਂ ਤੈਨੂੰ ਜੂਸ ਪਿਲਾ ਕੇ ਲੈ ਕੇ ਆਏ ਨੇ।
ਚਾਚੂ ਦਾ ਮੈਂ ਵੀ ਖਾਮ ਖਾ ਨਾ ਬਦਨਾਮ।
ਬੜਾ ਸੋਹਣਾ ਕਹਿੰਦੀ ਕਹਿੰਦੀ ਚਾਚੂ ਨੇ ਦਿੱਤੀ ਆ।
ਹੈ।
ਕਿੰਨੀ ਕਿੰਨੀ ਬੋ ਮਾਰਦੀ ਆ।
ਏ ਨਹੀਂ ਨਹੀਂ, ਬਹੁਤ ਮਾਰਦੀ ਆ।
ਨਹੀਂ, ਕਹਿੰਦੀ ਕਿੰਨੀ ਬੋ ਮਾਰਦੀ ਆ।
ਅੱਗੇ ਨਾ ਓਟਸ ਖਾਣ ਲੱਗੇ ਚੰਗੀ ਭਲੀ ਮਰੀਜ਼ ਕਹਿੰਦੀ ਸਮੈਲ ਆਉਂਦੀ ਆ ਵਿੱਚੋਂ, ਕਹਿੰਦੇ ਨਹੀਂ ਨਹੀਂ ਸਮੈਲ ਆਉਂਦੀ ਆ ਵਿੱਚੋਂ।
ਆ ਜਦ ਕਹਤਾ ਹੈ।
ਹੋਰ ਖਾਤੇ ਹੀ ਨਹੀਂ ਹੈਗਾ ਇਹਨੇ ਫਿਰ।
ਨਵੀਂ ਕਹਤਾ, ਕਹਿੰਦੀ ਸਮੈਲ ਆਉਂਦੀ ਆ।
ਹਾਂ, ਔਖਾ ਹੀ ਹੈ ਕੰਮ
ਇੱਕ ਪਤਾ ਮੈਂ ਜਾਵਾਂ ਉਧਰ,
ਉਹਨੂੰ ਬਹੁਤ ਖਾਵਾ ਤੂੰ।
ਹੈ।
ਮੈਂ ਜਾਂਦਾ ਸੀ ਉਧਰ, ਪਤਾ ਕਿੱਥੇ ਗਿਆ ਸੀ, ਇਹਨੂੰ ਨਾਲ ਲਗਾ
ਬਸ ਅੱਡੇ।
ਹੂੰ।
ਤਾਂ ਉੱਥੇ ਨਾ ਪਾਣੀ ਡੁੱਲਿਆ ਸੀ ਗੰਦਾ ਗਟਰ ਵਾਲਾ, ਮੈਂ ਲਾਂਦੀ ਨਹੀਂ।
ਅੱਛਾ ਹਾਂ।
ਚਾਚਾ, ਕਿਤਨੀ ਗੰਦੀ ਬਦਬੂ ਆ ਰਹੀ ਹੈ।
ਇਤਨੀ ਗੰਦੀ ਬਦਬੂ ਆ ਰਹੀ ਹੈ।
ਕਹਿੰਦੀ ਇਹਨੂੰ ਹਿੰਦੀ ਨਾ ਬੋਲਣ ਲਾਓ ਇਹਨੂੰ। ਆਪ ਹੀ ਬੋਲਦੀ ਹੈ YouTube। Sign ਚਲਾਇਆ ਹੋਇਆ ਵਾ ਨਾ ਤੁਸੀਂ।
ਪਹਿਲਾਂ ਪਹਿਲਾਂ ਨਾ ਡੈਡੀ ਨੂੰ ਕਹਿੰਦੀ ਹੁੰਦੀ ਸੀ, ਬਾਗੋ ਪਾਪਾ ਬਾਗੋ, ਬਚਾਓ ਬਚਾਓ।
ਭੂਤ ਆ ਰਹਾ ਹੈ ਬਾਬਾ, ਭੂਤ ਆ ਰਹਾ ਹੈ। ਹੂੰ,
ਕੱਲ ਚਾਚੂ ਨੂੰ ਕਹਿ ਰਹੇ ਸੀ, ਚਾਚੂ ਤੁਸੀਂ ਕਦੋਂ ਆਓਗੇ?
ਆਹੋ ਮੈਨੂੰ ਤੇਰੇ ਲਈ ਚਾਚੂ ਨੇ ਕਾਰ ਲਿੱਤੀ ਆ।
ਕਹਿੰਦਾ ਮੈਂ ਆ ਰਿਹਾ।
ਫਰਾਰੀ ਲਈ ਆ, ਫਰਾਰੀ
ਮ- ਚਾਚੂ ਨੇ ਤੇਰੇ ਲਈ ਫਰਾਰੀ ਲਿੱਤੀ ਆ।
ਚਲਾ ਕੇ ਦਿਖਾਈ ਮੈਨੂੰ।
ਜਾਣਾ ਮੈਂ ਕਿਹਾ
ਉਹਦਾ ਭਾਈ ਐ ਜਦੋਂ ਚੱਲਦੀ ਆ,
ਕਹਾਂਗੇ
ਉਹਦੇ ਫਰਕ
ਚੱਲ ਕੇ ਉਹਦੇ ਫਰਜ਼ ਖੁੱਲ ਜਾਂਦੇ ਆ, ਫਿਰ ਘੁੰਮਣ ਲੱਗ ਜਾਂਦੀ ਆ। ਹਾਂ, ਬੜੀ ਸੋਹਣੀ ਆ।
ਬੜੀ ਸੋਹਣੀ ਆ ਉਹ, ਨੀਲੇ ਰੰਗ ਦੀ।
ਘਰੇ ਲਿਆ ਕੇ ਦਿਖਾਈ ਸੀ ਉਹਨਾਂ ਨੇ ਮੈਨੂੰ ਵੀਡੀਓ ਕਾਲ ਕਰਕੇ।
ਹੂੰ, ਫਿਰ ਉਹਦੀ ਬੈਟਰੀ ਵੀ ਕੱਢਤੀ ਸੀਗੀ ਉਹਦੀ।
ਫਿਰ ਬੈਟਰੀ ਕੱਢ ਕੇ ਰੱਖਤੀ। ਮੈਂ ਕਿਹਾ ਸਗੋਂ ਕੱਪੜਿਆਂ ਦੇ ਵਿੱਚ ਰੱਖ ਕੇ ਲਿਆਇਓ, ਨਹੀਂ ਤਾਂ ਉਹ ਟੈਚੀ ਮਾਰਦੇ ਆ ਚੱਕ ਚੱਕ ਜਹਾਜ਼ ਚੋਂ, ਜਦੋਂ ਸਮਾਨ ਚੈੱਕ ਕਰਦੇ ਆ ਨਾ ਪਲੇਟਫਾਰਮ ਜੇ ਤੇ ਜਦੋਂ ਆਉਂਦੇ ਆ।
ਆਹੋ। ਹੂੰ, ਤੁਰੇ।
ਹਾਂ, ਉਹ ਚੱਕ ਚੱਕ ਮਾਰਦੇ ਆ। ਮੈਂ ਹੋਰ ਨਾ ਵਿੱਚ ਹੀ ਟੁੱਟ ਜਾਵੇ ਹੋਰ।
ਤਾਂ ਆਪਾਂ ਪਹੁੰਚ ਗਏ ਆ। ਗਾਇਜ਼, ਸਰ ਨੇ ਗੱਡੀ ਤੇ ਆਏ ਆ, ਅਸੀਂ ਮੋਟਰਸਾਈਕਲ ਤੇ ਆਏ ਆ।
ਹਾਂ
ਗੱਡੀ ਨਾਲ ਜ਼ਿਆਦਾ ਮਜ਼ਾ ਆਉਂਦਾ ਮੋਟਰਸਾਈਕਲ ਤੇ, ਆਸਾ ਪਾਸਾ ਸਾਰਾ ਦਿਖਦਾ।
ਹਾਂ, ਹੁੰਦਾ ਮਜ਼ਾ ਤੁਹਾਨੂੰ।
ਆਇਆ ਨਾ ਮਜ਼ਾ ਅੰਦਰ?
ਉਹ ਗੱਡੀ ਚੱਪਲਾਂ ਲਾ ਦੋ। ਕਚਰ ਕਚਰ ਕਰਦੇ ਆਉਂਦੇ ਸੀ।
ਉਹ ਰੁਕ ਜਾ, ਉੱਥੇ ਕਰਾਵਾਂਗੇ ਜਮਾ।
ਤੁਸੀਂ ਤੁਸੀਂ ਸੁਣੀਆਂ ਸਾਡੀਆਂ ਗੱਲਾਂ?
ਉੱਥੇ ਜਮਾ ਕਰਾ ਲਾਂਗੇ ਯਾਰ, ਗਰਮੀ ਆ ਥੱਲੇ, ਗਰਮ ਹੈ।
ਪਰਮਟ ਪਾਇਆ, ਪਰਮਟ ਗੱਡੀ ਤੇ।
ਕਿਹੜੀ ਤੇ?
ਆਪਣਿਆਂ ਦੀ ਗੱਡੀ ਤੇ।
ਇਹਦੇ ਤੇ
ਲੋਕਲ ਗੱਡੀ ਹੈ ਨਾ।
ਫੜਿਓ ਆ ਸਾਡੀ ਪਰਚੀ ਦਾ ਅੱਲਾ ਫੋਨ ਦੇ ਮਗਰ ਹੀ ਪਾ ਲਾ।
ਇਹਦੇ ਨਾਲ ਦੀ ਹੋਈ
ਨਾ ਇੱਥੇ ਪਾ ਲਾ।
ਉਹ ਨਹੀਂ, ਮੇਰੇ ਸੇ ਡੇਗ ਡੁੱਗ
ਆ ਤੇ ਮੰਮਾ ਕੋਲ ਆ ਫੋਨ।
ਤਾਂ ਦੋਸਤੋ ਚਲੋ ਹੁਣ ਆਪਾਂ ਮੱਥਾ ਟੇਕਣ ਚੱਲਦੇ ਆਂ ਤੇ ਮੱਥਾ ਟੇਕ ਕੇ ਫਿਰ ਤੁਹਾਨੂੰ ਆ ਕੇ ਮਿਲਦੇ ਆਂ, ਠੀਕ ਹੈ ਜੀ ਆਪਾਂ।
ਫਿਰ ਮਿਲ
ਦੋਸਤ ਅੰਦਰ ਆ ਗਏ ਆ, ਦੇਖੋ
ਕਰ ਲਓ ਸਟਾਰਟ, ਕਰੀਏ ਸਟਾਰਟ ਹੈ,
ਸਾਰੇ। ਹੋਇਆ ਨਹੀਂ ਉਹਦਾ ਕੀ ਹੈ, ਧੱਕਾ ਮਾਰ ਹੁੰਦੇ। ਗਾਇਸ ਉਹ ਗੱਡੀ ਖੜੀ ਆ, ਇਹਨਾਂ ਨੂੰ ਪਸੰਦ ਆ ਗਈ।
ਚਾਪੀ ਲੈ ਜਾ। ਬਾਬੇ ਆਪਾਂ ਨੂੰ ਚੱਕ ਲੈਣੀ। ਆਹੋ, ਬਸ ਜਦੀ ਆਪਾਂ ਨੂੰ ਚੱਕ ਲਿਆਉਣਾ।
ਚਲੋ ਅੰਦਰ, ਉਹਨਾਂ ਨੇ ਚੱਲੋ ਬਾਹਰ। ਤਾਂ ਦੋਸਤੋ ਆਪਾਂ ਹੁਣ ਲੰਗਰ ਖਾਣ ਚੱਲੇ ਗੁਰਦੁਆਰੇ, ਇਹ ਤਾਂ ਬਾਬੇ ਬਾਅਦ ਚ ਮਿਲਦੇ ਨੇ। ਤਾਂ ਚਲੋ ਆਪਾਂ ਲੰਗਰ ਛਕ ਕੇ ਤੁਹਾਨੂੰ ਫਿਰ ਮਿਲਦੇ ਆ। ਆਪਾਂ ਚੱਲੇ ਆ, ਮੱਥਾ ਟੇਕ ਕੇ ਆ ਗਏ ਆ, ਦੋਨੋਂ ਚੱਲੇ ਇੱਥੇ ਤੇ ਗਾਇਸ ਬੱਦਲ ਵੀ ਆ ਗਿਆ ਵਾ।
ਚਾਬੀ ਓਏ, ਪਰਚੀ ਕਿੱਥੇ ਆ?
ਆ ਆ ਦੇ
ਮੇਰਾ ਫੋਨ
ਤੈਨੂੰ ਕਰ ਦਿੱਤੇ ਨਾ।
ਆਹ ਦੇਖ ਲਓ ਗਾਇਸ, ਬੰਦਾ ਦੇਖੋ ਰੇੜੀ ਤੇ ਕਿਵੇਂ ਚੜਿਆ ਫਿਰਦਾ। ਪੇਠਾ ਨਾ ਖਾਇਓ, ਇਹ ਉੱਤੇ ਹੀ ਬੈਠਾ ਪਚਕਾਰੀਆਂ ਮਾਰੀ ਜਾਂਦਾ ਵਾ।
ਦੋਸਤੋ ਵਾਪਸ ਆ ਗਏ, ਵਾਪਸ ਆਂਦੇ ਸਾਰ ਹਨੇਰੀ ਚੱਲ ਪਈ ਹੈ ਤੇ ਕੱਪੜੇ ਕੁਪੜੇ ਚੇਂਜ ਕਰ ਲਏ, ਪਤਲੇ ਬਦਲ ਲੈਨੇ।
ਮੈਨੂੰ ਇੰਨਾ ਉੱਚੀ ਲੱਗਦਾ ਸੀ, ਮੈਂ ਇੰਨਾ ਉੱਚੀ ਬੈਠਾ ਮੋਟਰਸਾਈਕਲ ਜੋ ਲਾਤੀ ਐ ਲੱਗੀ, ਮੈਂ ਕਿਹਾ ਬਾਲਾ ਹੀ ਉਹ।
ਉਹ ਨਿਗਾਹ ਵਾਲੀਆਂ ਐਨਕਾਂ ਕਰਕੇ। ਉਹ ਐਨਕਾਂ ਤੇਰੀਆਂ ਨੇ ਉਹ?
ਗੁਰਪ੍ਰੀਤ ਤੇਰੇ ਦੀਆਂ ਨੇ।
ਅੱਛਾ, ਉਹ ਫੇ ਉਹੀ ਤਾਂ ਮੈਂ ਕਹਿੰਦੀ ਸੀ, ਮੈਂ ਕਿਹਾ ਨਿਗਾਹ ਵਾਲੀਆਂ ਨੇ। ਤੂੰ ਫਿਰ ਲਵਾਈਆਂ ਨੇ ਐਨਕਾਂ?
ਹਾਂ, ਮੈਨੂੰ ਤਾਂ ਬਹੁਤ ਮੇਰੀ ਸੀਗਾ, ਇੱਕ ਸੀ ਪਹਿਲਾਂ ਸਵਾ ਦੋ,
ਉਹ ਕੀ ਡਿੱਗ ਗਿਆ ਓਏ?
ਇੱਕ ਮੇਰੀ ਸੀਗੀ ਇੱਕ ਪੁਆਇੰਟ ਨੌ।
ਆਹ ਕੀ ਡਿੱਗਿਆ ਵਾ? ਬੰਦ ਬਣਿਆ ਦੇਖ ਤਾਂ ਲੈ ਕੀ ਆ ਭਰਾਵਾ, ਅੱਜ ਕੱਲ ਤਾਂ ਕੁਛ ਕੁਛ ਡਿੱਗਦਾ ਵਾ, ਡਰ ਹੀ
ਕੋਈ ਨਾ ਉਹ ਨਹੀਂ ਉੱਤੋਂ ਥੋੜੀ ਏਦਾਂ
ਹਾਏ ਦੇਖੋ, ਡਰੋਨ ਡਿੱਗ ਗਿਆ,
ਲੱਗਦਾ। ਤੂੰ ਦੇਖ ਤਾਂ ਲੈ ਕੀ ਡਿੱਗਿਆ ਵਾ। ਹਾਲ ਹੈ
ਉਹ
ਡਰੋਨ ਡਿੱਗ ਗਿਆ, ਡਰੋਨ।
ਦੇਖਣ ਚ ਕੀ ਹਰਜ ਹੈ।
ਹੋਰ ਬਾਬਿਆਂ ਵਾਂਗੂ ਇੱਥੇ ਵੀ ਅੱਗ ਲੱਗ ਗਈ।
ਜੋ ਉੱਥੇ ਟੱਟੀ ਪਈ ਹੋਈ ਨਾ, ਤੈਨੂੰ ਚੱਕ ਕੇ ਖਵਾਊਂ ਮੈਂ।
ਉਹਨਾਂ ਹੀ ਸਾਈਬਰ ਜੇ ਦਾ ਉਹ ਸੀਗਾ।
ਉਹ ਲਫਾਫਾ ਡਿੱਗਿਆ, ਡਰਾ ਤਾਂ ਲਫਾਫਾ ਡਿੱਗਿਆ ਵਾ।
ਉਹ ਭੈਣ ਚ। ਹਾਂ ਹਾਂ ਤਾਂ ਚਲੋ ਦੋਸਤੋ ਅਸੀਂ
ਤੁਸੀਂ ਲਾਈਟਾਂ ਚਲਾ ਕੇ ਬੈਠੋ, ਬੰਬ ਤੁਹਾਡੇ ਡਿੱਗਣਾ ਮੀਂਹ ਚ।
ਬਸ ਹੁਣ ਤਾਂ ਮੀਂਹ ਆ ਗਿਆ, ਅੰਦਰ ਚੱਲਦੇ ਆ।
ਚੱਲੇ ਸੀ ਦੁਕਾਨ ਤੇ, ਦੁਕਾਨ ਤੋਂ ਆ ਕੇ ਤੁਹਾਨੂੰ ਫਿਰ ਮਿਲਦੇ ਹਾਂ। ਹਲੋ ਮੈਂ ਫੜੇ। ਦੋਸਤੋ ਫਾਈਨਲੀ ਮੈਂ ਘਰੇ ਆ ਗਿਆ ਵਾਂ। ਮੰਮਾ ਹੁਣ ਗਾਇਸ ਦਾ ਯੂਜ਼ ਕਰਨ ਲੱਗੇ ਜਿਹੜਾ ਇਹਨਾਂ ਦਾ ਨੁਕਸਾ ਵਾ,
ਕਰਨ ਨਹੀਂ ਲੱਗੇ, ਕਰ ਰਹੀ ਹਾਂ ਗਾਇਸ। ਆਹ ਦੇਖ ਲਓ, ਕਿਸੇ ਨੂੰ ਕਈਆਂ ਨੂੰ ਸ਼ੱਕ, ਕਹਿੰਦੇ ਤੁਸੀਂ ਆਪ ਕੁਛ ਹੋਰ ਲਾਉਂਦੇ ਹੋਵੋਗੇ। ਲੈ ਇਹੀ ਲਾ ਰਹੇ ਆ ਭਾਈ ਸਾਹਿਬ।
ਇਹੀ ਲਾਉਂਦੇ ਦੋਸਤੋ।
ਹੁਣੀ ਹੁਣੀ ਮੈਂ ਫੇਸ ਵਾਸ਼ ਕੀਤਾ ਵਾ ਆਪਣੇ। ਆਹ ਦੇਖੋ, ਮੇਰਾ ਫੇਸ ਵਾਸ਼ ਵੀ ਆ ਪਿਆ ਵਾ, ਹੁਣੀ ਫੇਸ ਵਾਸ਼ ਕਰਕੇ ਆਈ ਹਾਂ। ਉਹ ਮੇਰਾ ਟਾਵਲ ਵੀ ਨੇੜੇ ਹੀ ਪਿਆ, ਨਿਸ਼ਾਨੀ ਸਾਰਾ ਸਮਾਨ। ਚੇਤਾ ਭੁੱਲ ਗਿਆ ਵਲੌਗ ਬਣਾਉਣ ਦਾ, ਪਰ ਕੋਈ ਨਾ, ਮੈਂ ਕਿਹਾ ਵਾ ਵਲੌਗ 'ਚ ਬਣਾਵਾਂਗੇ ਉਹ ਵੀ ਆਪਾਂ ਸਪੈਸ਼ਲ ਵੀ।
ਗਾਇਸ ਨੂੰ ਯੂਜ਼ ਕਰਦੇ ਪਏ ਨੇ ਸਾਰਾ ਸਮਾਨ, ਪਤਾ ਕੁਛ ਕਿਸੇ ਨੂੰ ਕੁਛ ਨਹੀਂ ਹੁੰਦਾਗਾ। ਹੁਣ ਦੇਖੋ ਹੇ ਠੰਡ ਲੱਗਦੀ ਪਈ ਹੈ।
ਆਹ ਦੇਖੋ ਇੱਧਰ ਕੀ ਹੋਇਆ। ਹਾਂ, ਅੱਜ ਠੰਡ ਹੋ ਗਈ ਗਾਇਸ। ਕਿੱਥੇ ਕਿੱਥੇ ਮੀਂਹ ਪਿਆ ਵਾ ਦੱਸਿਓ। ਤੇਰੇ ਕੱਪੜੇ ਭਿੱਜੇ ਹੋਏ ਆ ਨਾ,
ਤਾਂ ਨਾ ਇੰਨੇ ਠੀਕ ਨੇ, ਸਵੇਰੇ ਚੇਂਜ ਕਰੂੰਗਾ ਨਾ ਕੇ। ਤਾਂ ਏਸੀ ਨੇ ਬੰਦ ਕੀਤੀ ਹੈ
ਕੱਪੜੇ ਉਤਾਰ ਦੇ। ਆਹ ਕੀ ਸੀਗਾ? ਏਸੀ ਤਾਂ ਬੰਦ ਹੈ।
ਤੇ ਕਹਿੰਦਾ ਰੀ ਸਾਡੀ ਪੈ ਗਈ ਆ ਤੇ ਹੁਣ
ਆਹ ਕੇ ਪੁੱਛਦੇ ਸੀਗੇ ਅੱਖਾਂ ਤੇ ਲਾ ਸਕਦੇ? ਆਹ ਦੇਖੋ ਮੈਂ ਅੱਖਾਂ ਤੇ ਲਾਇਆ, ਆਹ ਦੇਖੋ ਮੈਂ ਅੱਖਾਂ ਦੇ ਉੱਤੇ ਲਾਇਆ ਨਾ। ਆਹ ਦੇਖੋ, ਨਿੰਬੂ ਵਾਂਗੂ ਨਹੀਂ ਨਿਚੋੜਨਾ ਹੈਗਾ।
ਠੀਕ ਹੈ। ਹਾਂ, ਐ ਨਾਰਮਲ ਹਲਕਾ ਹਲਕਾ ਲਗਾ ਸਕਦੇ ਹੋ। ਆ ਦੇਖੋ, ਮੈਂ ਮੇਰੇ ਦਾਗ ਇੱਥੇ ਹੀ ਆ ਸਿਰਫ, ਪਰ ਮੈਂ ਸਾਰੇ ਮੂੰਹ ਤੇ ਹੀ ਮਲ ਲੈਂਦੀ ਆ,
ਤਾਂ ਚਲੋ ਦੋਸਤੋ, ਮੰਮਾ ਕਰ ਦੇ ਨੇ ਕਰੀਮ।
ਕਿਉਂਕਿ ਰੰਗ ਨੂੰ ਵੀ ਫਰਕ ਪੈਂਦਾ ਇਹਦੇ ਨਾਲ, ਰੰਗ ਵੀ ਸਾਫ਼ ਹੁੰਦਾ
ਐਂ ਲੱਗਦਾ ਜਿਵੇਂ ਪਾਣੀ ਚ ਚੁੱਪੀ ਕੱਢ ਕੇ ਮਾਰਿਆ ਹੁੰਦਾ।
ਹੈ।
ਹਾਂ, ਤਾਂ ਚਲੋ ਦੋਸਤੋ, ਹੁਣ ਆਪਾਂ ਲੱਗਿਆ ਸੌਣ ਤੇ ਤੁਹਾਨੂੰ ਮਿਲਾਂਗੇ ਨੈਕਸਟ ਵਲੋਗ ਦੇ ਵਿੱਚ।
ਲੱਡੂ।
ਤੇ ਸਾਰੇ ਜਣੇ ਲਾਈਕ ਕਮੈਂਟ ਕਰਕੇ ਜਰੂਰ ਦੱਸਿਓ ਕਿੱਦਾਂ ਦਾ ਲੱਗਿਆ ਵਲੋਗ, ਠੀਕ ਹੈ ਜੀ। Love you to all, like comment share ਕਰ ਦਿਓ।
Bye bye guys.